ਬੜੀ ਕੁੱਤੀ ਸ਼ੈਅ ਆ ਲਾਲਾ, ਤੈਨੂੰ ਤੇ ਤੇਰੇ ਸਰਦਾਰਾਂ ਪੰਡਤਾਂ ਨੂੰ ਚੋਣਾਂ ਲੜ ਕੇ ਵੀ ਵਿਖਾਵਾਂਗੇ ਤੇ ਜਿੱਤ ਕੇ ਵੀ ਵਿਖਾਵਾਂਗੇ।
ਲੋਕਾਂ ਬਹੁਤ ਸੱਚਿਆਂ ਦੀ ਗੋੜ ਨਹੀਂ ਲਵਾਈ, ਐਨਾ ਦੋਗਲਿਆਂ ਬੀਬੀ ਖਾਲੜਾ ਹਰਾਈ, ਜਿਹਦੇ ਨਾਲ ਤੁਰੇ।
ਹਮਾਇਤ ਅੰਦਰ ਖਾਤੇ ਨਹੀਂ, ਸ਼ਰੇਆਮ ਕੀਤੀ ਏ। ਬਾਗੀਆਂ ਮੁੱਢ ਤੋਂ ਡਰੇ ਬਿਨਾਂ ਅੰਜਾਮ ਕੀਤੀ ਏ। ਲੱਗਾ ਚਿਰਾਂ ਤੋਂ ਮੱਥੇ ਤੇ ਜੋ ਦਾਗ ਮਿਟਾ ਦਿੱਤਾ, ਲੈ ਮਾਝੇ ਵਾਲਿਆਂ ਭਾਊਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। ਲੈ ਮਾਝੇ ਵਾਲਿਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। 47 68 78 82 84 86 ਤੇ 92 ਅਸੀਂ ਭੁੱਲੇ ਥੋੜ੍ਹੀ ਆਂ। ਪਿਓ ਦਾਦਿਆਂ ਦੀਆਂ ਕੁਰਬਾਨੀਆਂ ਪਾਉਣੀਆਂ ਚੁੱਲ੍ਹੇ ਥੋੜ੍ਹੀ ਆ। ਭਟਕੇ ਸਾਂ ਭੁੱਲੇ ਨਹੀਂ, ਇਹ ਯਾਦ ਕਰਾ ਦਿੱਤਾ ਏ। ਲੈ ਮਾਝੇ ਵਾਲਿਆਂ ਭਾਊਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। ਲੈ ਮਾਝੇ ਵਾਲਿਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। ਸਭ ਤੋਂ ਪਹਿਲੀ ਮੰਗ ਸੀ ਠੱਲ ਨਸ਼ਿਆਂ ਨੂੰ ਪੈ ਜਾਵੇ, ਉੜਤਾ ਪੰਜਾਬ ਦਾ ਦਾਗ ਜੋ
ਸਾਡੇ ਮੱਥੇ ਤੋਂ ਲਹਿ ਜਾਵੇ।
ਬਸ ਇਹੀ ਸੋਚ ਰਾਜੇ ਸਰਹਾਲੀ ਨੇ ਬਟਨ ਮਾਈਕ ਦਾ ਦਬਾ ਦਿੱਤਾ। ਲੈ ਮਾਝੇ ਵਾਲਿਆਂ ਭਾਊਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। ਲੈ ਮਾਝੇ ਵਾਲਿਆਂ ਭਾਊਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। 25,000 ਲਾਸ਼ਾਂ ਦਾ ਵਾਰਿਸ ਅਸੀਂ ਭੁੱਲੇ ਥੋੜ੍ਹੀ ਆਂ। ਪਿਓ ਦਾਦਿਆਂ ਦੀਆਂ ਕੁਰਬਾਨੀਆਂ ਪਾਉਣੀਆਂ ਚੁੱਲ੍ਹੇ ਥੋੜ੍ਹੀ ਆ।
ਦੇਰ ਸਹੀ ਦਰੁਸਤ ਆ।
ਮੂਸੇ ਵਾਲੇ ਦਾ ਉਲਾਮਾ ਵੀ ਲਾਹ ਦਿੱਤਾ।
ਲੈ ਮਾਝੇ ਵਾਲਿਆਂ ਭਾਊਆਂ ਨੇ
ਬੀਬੀ ਖਾਲੜਾ ਨੂੰ ਜਿਤਾ ਦਿੱਤਾ। ਲੈ ਮਾਝੇ ਵਾਲਿਆਂ ਭਾਊਆਂ ਨੇ ਭਾਈ ਅੰਮ੍ਰਿਤਪਾਲ ਜਿਤਾ ਦਿੱਤਾ। ਲੈ ਮਾਝੇ ਵਾਲਿਆਂ ਭਾਊਆਂ ਨੇ ਬੀਬੀ ਖਾਲੜਾ ਨੂੰ ਜਿਤਾ ਦਿੱਤਾ।